ਸਾਡੀ ਜ਼ਿੰਦਗੀ ਵਿੱਚ ਵਾਪਰੀ ਕੋਈ ਵੀ ਘਟਨਾ ਜਾਂ ਆਇਆ ਕੋਈ ਇਨਸਾਨ ਕਦੇ ਵੀ ਬੇਮੋਲ ਜਾਂ ਬੇਮਾਇਨੇ ਨਹੀਂ ਹੋ ਸਕਦਾ। ਮੰਨਿਆ ਕਿ ਇਹ ਕਈ ਵਾਰ ਸਾਡੇ ਤੋਂ ਬਹੁਤ ਕੁਝ ਖੋਹ ਕੇ ਆਪਣੇ ਨਾਲ ਵੀ ਵਹਾ ਕੇ ਲੈ ਜਾਂਦਾ ਹੈ, ਪਰ ਫਿਰ ਵੀ ਜੋ ਵੀ ਤੁਹਾਡੇ ਨਾਲ ਬੀਤ ਰਿਹਾ ਹੈ, ਜਿਨ੍ਹਾਂ ਰਾਹਾਂ ਤੋਂ ਜਾਂ ਪਲਾਂ ਤੋਂ ਤੁਸੀਂ ਗੁਜ਼ਰ ਰਹੇ ਹੋ, ਉਸਦਾ ਕੋਈ ਨਾ ਕੋਈ ਤੁਹਾਡੀ ਲਾਈਫ ਲਈ ਅਰਥ ਜ਼ਰੂਰ ਹੋਏਗਾ। ਬਸ ਉਹਨਾਂ ਅਰਥਾਂ ਨੂੰ ਫੜਨ ਅਤੇ ਸਮਝਣ ਦੀ ਲੋੜ ਹੁੰਦੀ ਹੈ, ਨਾ ਕਿ ਬੀਤ ਚੁੱਕੇ ਪਿੱਛੇ ਭੱਜਣ ਦੀ। ਵੈਸੇ ਵੀ ਜੋ ਤੁਹਾਡਾ ਹੈ, ਤੁਹਾਡੇ ਹੱਕ ਦਾ ਹੈ, ਉਹ ਤੁਹਾਨੂੰ ਹੀ ਮਿਲੇਗਾ ਅਤੇ ਹਮੇਸ਼ਾ ਤੁਹਾਡੇ ਕੋਲ ਰਹੇਗਾ। ਬਸ ਕੋਸ਼ਿਸ਼ ਇਹ ਰੱਖੀਏ ਕਿ ਆਪਣੇ ਅੰਦਰ ਦੇ ਵਿਸ਼ਵਾਸ, ਦ੍ਰਿੜਤਾ ਨੂੰ ਕਦੇ ਨਾ ਮਰਨ ਦਈਏ। ਫਿਰ ਦੇਖਿਓ, ਜ਼ਿੰਦਗੀ ਗੁਲਜ਼ਾਰ ਲੱਗੇਗੀ।